ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਵੀਡੀਓ ਲੈ ਕੇ ਆਉਂਦੇ ਨੇ ਜਿਹੜੀ ਆਪਾਂ ਸਾਰੀ ਸੇਲ ਤੇ ਲੈ ਕੇ ਆਉਂਦੇ ਹੁੰਦੇ ਹਾਂ ਕਿ ਘੱਟ ਪ੍ਰਾਈਸ ਤੇ ਲੈ ਕੇ ਆਉਂਦੇ ਹੁੰਦੇ ਹਾਂ, ਡਿਸਕਾਊਂਟ ਤੇ ਵੀਡੀਓ ਲਾ ਰਹੇ ਹਾਂ ਕਿਉਂਕਿ ਵਿੰਟਰ ਸੀਜ਼ਨ ਹੈ ਜਿਹੜਾ ਆਫ ਹੁੰਦਾ ਜਾ ਰਿਹਾ ਹੈਗਾ। ਇਸ ਲਈ ਜਿੰਨੇ ਕਿ ਆਪਣੇ ਕੋਲੇ ਪੀਸ ਪਏ ਨੇ, ਸਿੰਗਲ ਸਿੰਗਲ ਜਾਂ ਡਬਲ ਡਬਲ ਪੀਸ ਪਏ ਨੇ, ਸਾਰੇ ਆਪਾਂ ਡਿਸਕਾਊਂਟ ਤੇ ਲਾਵਾਂਗੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਤੁਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਬੁਟੀਕ ਵੀ ਸਾਡੇ ਤੋਂ ਲੈਣਾ, ਉਹ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਆ, ਤੁਸੀਂ ਉਹ ਵੀ ਲੈ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਜਿਹੜਾ ਪਹਿਲਾ ਕਲਰ ਹੈਗਾ, ਇਹ ਆਪਣੇ ਕੋਲੇ ਗਾਜਰੀ ਜਿਹਾ ਆ ਗਿਆ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਆਹ ਵਾਲੀ ਡਿਜ਼ਾਈਨਿੰਗ ਆ ਗਈ। ਇਹਨਾਂ ਦੇ ਸੂਟਾਂ ਦੀ ਆਪਾਂ ਪਹਿਲਾਂ ਵੀਡੀਓ ਲਾਈ ਸੀ। ਇਹ ਵਿੱਚ ਇਹਦੇ ਵਿੱਚ ਆਪਣੇ ਕੋਲੇ ਇਸ ਟਾਈਮ ਸਿੰਗਲ ਕਲਰ ਪਿਆ ਗਾ। ਆ ਰੱਖੀ ਹੋਈ ਹੈ ਇਹਦੇ ਨਾਲ ਪਲੇਨ ਬਾਟਮ। ਇਹਦਾ ਜਿਹੜਾ ਸੂਟ ਦਾ ਰੇਟ ਆ ਉਹ ਸਾਢੇ ਪੰਜ ਸੌ ਰੁਪਈਆ ਰਹਿਣ ਵਾਲਾ। ਸ਼ਿਪਿੰਗ ਚਾਰਜ ਜਿਹੜੇ ਉਹ ਪੈਣਗੇ ਤੁਹਾਡੇ ਪੈਣਗੇ, ਸ਼ਿਪਿੰਗ ਚਾਰਜ ਵਿੱਚ ਨਹੀਂ ਹੈਗੇ। ਸਾਢੇ ਪੰਜ ਸੌ ਇਹਦਾ ਸੂਟ ਦਾ ਰੇਟ ਹੈਗਾ। Plain bottom, self print bottom ਰਹਿਣ ਵਾਲੀ ਇਹਦੇ ਨਾਲ। ਏਕੇ ਟੈਕਸ ਦੀ ਕਲੈਕਸ਼ਨ ਆ ਗਈ ਸਾਰੀ, ਦੇਖ ਸਕਦੇ ਹੋਗੇ ਤੁਸੀਂ।
ਬਾਬਾ ਵੀ। ਮੰਮਾ।
ਜਿਹੜਾ ਅਗਲਾ ਪ੍ਰਿੰਟ ਆ ਗਿਆ, ਇਹ ਸੰਕਰ ਦੀ ਅਲਫਾਈਨ ਆ ਗਈ। ਇਹ ਛੇ ਸੌ ਚ ਪਹਿਲਾਂ ਆਪਾਂ ਵੀਡੀਓ ਲਾਈ ਸੀਗੀ। ਹੁਣ ਤੁਹਾਨੂੰ ਇਹ ਵਾਲਾ ਸੂਟ ਆ ਜਿਹੜਾ ਪੰਜ ਸੌ ਦਾ ਪੈਣਾਗਾ।
ਮੰਮਾ ਆ ਮੈਨੂੰ ਦੇ ਦੇ।
ਖੜ ਜਾ ਪੁੱਤ, ਪੰਜ ਸੌ ਦਾ ਪੈਣਾ, ਤੁਸੀਂ ਚੈੱਕ ਕਰ ਸਕਦੇ ਹੋ। ਸਾਰੇ ਸੂਟਾਂ ਦੇ ਜਿਹੜੇ ਸ਼ਿਪਿੰਗ ਚਾਰਜ ਨੇ ਉਹ ਤੁਹਾਡੇ ਪੈਣਗੇ। ਜੇ ਤੁਸੀਂ ਦੋ ਸੂਟ ਬਾਏ ਕਰੋਗੇ ਤਾਂ ਤੁਹਾਡੇ ਘੱਟ ਪੈਣਗੇ। ਜੇ ਤੁਸੀਂ ਸਿੰਗਲ ਜੇ ਤੁਸੀਂ ਦੋ ਸੂਟ ਬਾਏ ਕਰੋਗੇ ਤਾਂ ਵੀ ਤੁਹਾਡੇ ਉਨੇ ਸ਼ਿਪਿੰਗ ਚਾਰਜ ਪੈਣੇ ਨੇ, ਜੇ ਇੱਕ ਕਰੋਗੇ ਤਾਂ ਵੀ ਉਨੇ ਪੈਣੇ ਨੇ। ਜਿੱਦਾਂ ਜਿੱਦਾਂ weight ਵਧੀ ਜਾਊਗਾ, ਸ਼ਿਪਿੰਗ ਚਾਰਜ ਜਿਹੜੇ ਹੁੰਦੇ ਨੇ ਉਹ ਘਟੀ ਜਾਂਦੇ ਨੇ। ਇਹਦੇ ਵਿੱਚ ਸੈਕੰਡ ਕਲਰ ਆਪਣੇ ਕੋਲੇ ਆ ਗਿਆ ਪਿੰਕ ਪੀਚ ਜਿਹਾ। ਪਿਓਰ ਅਲਫੈਨ ਹੈ, ਇਹ ਸੰਕਰ ਦੀ ਲਫੈਨ ਹੈ। ਇਹ ਜਿਹੜਾ ਸਟੱਫ ਹੈਗਾ, ਜਿੱਦਾਂ ਤੁਸੀਂ ਮਰਜ਼ੀ ਰਾਤ ਨੂੰ ਪਾ ਕੇ ਪੈ ਜਿਓ, ਖਰਾਬ ਨਹੀਂ ਹੋਊਗਾ, ਇਹਦੀ ਕੋਈ ਫਿਨਿਸ਼ਿੰਗ ਨਹੀਂ ਜਾਣੀ ਹੈਗੀ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਪਏ ਨੇ। ਜਿਹੜਾ ਅਗਲਾ ਸੂਟ ਹੈਗਾ, ਇਹ ਆ ਗਿਆ ਸ਼ਿਮਰ ਤੇ। ਇਹ ਸਿਮਰ ਦਾ ਸੂਟ ਹੈਗਾ, ਗ੍ਰੀਨ ਕਲਰ ਦਾ ਸੂਟ ਹੈਗਾ, ਇਹ ਪੈਰਟ ਜਿਹਾ ਆਸ ਹੁੰਦਾ ਗਾ। ਇਹਦੇ ਵਿੱਚ ਵੀ ਆਪਾਂ ਕਾਫੀ ਕਲਰ ਸੇਲ ਕਰ ਚੁੱਕੇ ਹਾਂ।
ਕਿਤੇ ਦੂਤੇ ਚੀਤਾ।
ਜਿਹੜਾ ਹੁਣ ਇਹਦੇ ਵਿੱਚ ਆਪਣੇ ਕੋਲੇ ਸਿੰਗਲ ਕਲਰ ਪਿਆ ਗਾ, ਚੈੱਕ ਕਰ ਸਕਦੇ ਹੋਗੇ ਤੁਸੀਂ।
ਚੀਤਾ ਨੂੰ ਦੇ ਦੇ। ਚੀਤਾ।
ਇਹਦਾ ਜਿਹੜਾ ਰੇਟ ਆ ਸੂਟ ਦਾ ਉਹ ਛੇ ਸੌ ਰਹਿਣ ਵਾਲਾ ਗਾ।
ਹਮ।
ਅਗਲੇ ਜਿਹੜੇ ਪੀਸ ਆ ਗਏ ਆਪਣੇ ਕੋਲੇ, ਇਹ ਆ ਗਏ ਆਪਣੇ ਕੋਲੇ ਇਟਾਲੀਅਨ ਵੂਲ। ਇਟਾਲੀਅਨ ਵੂਲ ਦੇ ਸੂਟ ਨੇ। ਡਿਜ਼ਾਈਨਿੰਗ ਚੈੱਕ ਕਰੋ ਤੁਸੀਂ ਸੂਟਾਂ ਦੀ।
어 노래해라।
ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ, ਬਹੁਤ ਜ਼ਿਆਦਾ ਵਧੀਆ ਪ੍ਰਿੰਟ ਹੈਗਾ। ਡਿੱਪੇਗਾ ਪੁੱਤ।
ਮੰਮਾ ਆ ਵੀ ਦੋਦੀ।
ਇਹਦਾ ਜਿਹੜਾ ਸੂਟ ਦਾ ਰੇਟ ਆ ਉਹ ਸਾਢੇ ਅੱਠ ਸੌ ਰਹਿਣ ਵਾਲਾ। ਹੁਣ ਸਾਨੂੰ ਤੁਹਾਨੂੰ ਡਿਸਕਾਊਂਟ ਪ੍ਰਾਈਸ ਸਾਢੇ ਅੱਠ ਸੌ ਚ ਮਿਲਣਾ ਇਹ ਸੂਟ। ਵੈਸੇ ਆਪਾਂ ਹਜ਼ਾਰ ਹਜ਼ਾਰ ਰੁਪਏ ਨੂੰ ਹੀ ਸੇਲ ਕੀਤੇ ਹੋਏ ਨੇ।
ਆ ਵੀ ਦੋਦੀ।
ਜਿਹੜਾ ਅਗਲਾ ਕਲਰ ਆ ਗਿਆ ਇਹਦੇ ਵਿੱਚ, ਉਹ ਆ ਗਿਆ ਮਸਟਰਡ ਕਲਰ। ਦੋਨੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਦੋਨਾਂ ਕਲਰਾਂ 'ਚ ਤੁਹਾਨੂੰ ਤੁਹਾਡੀ ਕੋਈ ਵੀ ਰਿਕੁਆਇਰਮੈਂਟ ਹੈਗੀ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਇੱਕ ਆਪਾਂ ਤੁਹਾਨੂੰ ਕਨਫਰਮ ਕਰ ਦਈਏ ਵੀ ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਪਲੀਜ਼ ਕੋਈ ਵੀ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਓ, ਸਿਰਫ ਆਨਲਾਈਨ ਪੇਮੈਂਟ ਦਾ ਆਪਣਾ ਮੈਥਡ ਹੈਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਕੋਈ ਵੀ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਅਗਲਾ ਸੂਟ ਜਿਹੜਾ ਰਹਿਣ ਵਾਲਾ ਗਾ, ਇਹ ਆਪਣੇ ਕੋਲੇ ਸਿੰਗਲ ਪੀਸ ਪਿਆ ਗਾ ਕਟਰਾਈ 'ਚ। ਆਹ ਵਾਲੀ ਇਹਦੀ ਡਿਜ਼ਾਈਨਿੰਗ ਹੈਗੀ, ਹਰਾ ਫਰੋਜੀ ਜਿਹਾ ਆ ਗਿਆ ਇਹ ਵਾਲਾ ਕਲਰ। ਇਹਦੇ ਨਾਲ ਰੱਖੀ ਹੋਈ ਆ ਪਲੇਨ ਬਾਟਮ, ਪਲੇਨ ਬਾਟਮ ਰੱਖੀ ਹੋਈ ਹੈ ਇਹਦੇ ਨਾਲ। ਬਹੁਤ ਜ਼ਿਆਦਾ ਵਧੀਆ ਫਾਈਨ ਕੁਆਲਿਟੀ ਹੈਗੀ। ਇਹ ਸੀ ਅੱਜ ਵਾਲੀ ਕਲੈਕਸ਼ਨ ਆਪਣੀ। ਇਹਦਾ ਜਿਹੜਾ ਕਟਰਾਈ ਦੇ ਸੂਟ ਦਾ ਰੇਟ ਆ, ਉਹ ਇੱਕ ਹਜ਼ਾਰ ਰੁਪਈਆ ਰਹਿਣ ਵਾਲਾ ਗਾ। ਸ਼ਿਪਿੰਗ ਚਾਰਜ ਤੁਹਾਡੇ ਹੋਣਗੇ ਸਾਰੇ ਸੂਟਾਂ ਤੇ, ਆਪਾਂ ਤੁਹਾਨੂੰ ਨਾਲ ਦੀ ਨਾਲ ਕਨਫਰਮ ਕਰ ਦਿੰਦੇ ਆਂਗੇ।
ਮੰਮਾ ਮੰਮਾ
ਬਹੁਤ ਵਧੀਆ ਰਿਸਪੌਂਸ ਆਇਆ ਅੱਜ ਆਪਾਂ ਨੂੰ। ਜਿਹੜੀ ਕੱਲ ਆਪਾਂ ਨੇ ਵੀਡੀਓ ਲਗਾਈ ਸੀਗੀ,
ਮੰਮਾ ਮੰਮਾ।
ਜਿਹੜੀ ਆਪਾਂ ਕੱਲ ਵੀਡੀਓ ਲਾਈ ਸੀ, ਬਹੁਤ ਵਧੀਆ ਰਿਸਪੌਂਸ ਆਇਆ। ਦਿਲ ਤੋਂ ਆਪਾਂ ਧੰਨਵਾਦ ਕਰਦੇ ਹਾਂ ਭੈਣਾਂ ਦਾ ਇੰਨਾ ਵਧੀਆ ਰਿਸਪੌਂਸ ਦੇਣ ਲਈ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਆਰਡਰ ਆਰਡਰ ਕਨਫਰਮ ਕਰ ਸਕਦੇ ਹੋ। ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।